ਇਹੋ ਜਿਹਾ ਲੋਕਾਂ ਨੂੰ ਸਮਝਾਉਣ ਦੀ ਲੋੜ ਆ। ਮੈਂ ਗੱਲ ਇਸ ਸ਼ੂਦਰ ਸਿੰਗਰ ਨੂੰ ਸਮਝਾਉਣੀ ਚਾਹੁੰਦਾ ਕਿ ਹਰ ਜਾਤ ਦਾ ਬੜਾ ਭੱਦਾ ਤੇ ਮਜ਼ਾਕੀਆ ਮੀਨਿੰਗ ਆ। ਜਿਵੇਂ ਕਿ ਚਮੜੇ ਦੇ ਕੰਮ ਕਰਨ ਵਾਲੇ ਨੂੰ ਚਮਾਰ ਕਹਿ ਦਿੱਤਾ, ਚੂੜਾ, ਇਹ ਜੂੜਾ ਸ਼ਬਦ ਤੋਂ, ਕੂੜਾ ਸ਼ਬਦ ਤੋਂ ਚੂੜਾ ਬਣਾਇਆ ਬਾਹਮਣ ਨੇ, ਇਹਦੇ ਪਰ ਮਾਣ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਜੱਟ ਦਾ ਮਤਲਬ ਹੁੰਦਾ ਜ਼ਮੀਨੀ ਟੱਟੂ, ਖੇਤਾਂ ਦੇ ਵਿੱਚ ਕੰਮ ਕਰਨ ਵਾਲਾ ਗਧਾ। ਇਹਦਾ ਬੜਾ ਮੀਨਿੰਗ ਭੱਦਾ ਤੇ ਮਜ਼ਾਕੀਆ। ਤੁਸੀਂ ਪਤਾ ਨਹੀਂ ਕਿਹੜੀ ਗੱਲ ਤੋਂ ਜੱਟ ਨੂੰ ਬਾਰ-ਬਾਰ ਪ੍ਰਮੋਟ ਕਰ ਰਹੇ ਹੋ ਗੀਤਾਂ, ਗਾਣਿਆਂ, ਫਿਲਮਾਂ ਦੇ ਵਿੱਚ। ਤੇ ਇਸੇ ਤਰ੍ਹਾਂ ਹੋਰ ਵੀ ਜਿੰਨੇ ਸ਼ੂਦਰ ਸਿੰਗਰ ਨੇ, ਮੈਂ ਉਹਨਾਂ ਦੀ ਔਕਾਤ, ਉਹਨਾਂ ਦੀ ਕਰਤੂਤ ਵੀ ਤੁਹਾਨੂੰ ਦਿਖਾਵਾਂਗਾ। ਇਹ ਇੱਕ ਦਲਜੀਤ ਦੋਸਾਂਝ ਨਹੀਂ ਇਹੋ ਜਿਹਾ ਸ਼ੂਦਰ ਸਿੰਗਰ, ਬਹੁਤ ਜ਼ਿਆਦਾ ਸ਼ੂਦਰ ਸਿੰਗਰ ਹਨ ਜਿਹੜੇ ਸਿੱਖਾਂ ਦੀ ਸਰੂਪ ਨੂੰ, ਉਹਨਾਂ ਦੀ ਰੂਪਰੇਖਾ ਨੂੰ ਬੜਾ ਹੀ ਗਲਤ ਤਰੀਕੇ ਨਾਲ ਵਿਗਾੜ ਵਿਗਾੜ ਕੇ ਪੇਸ਼ ਕਰਦੇ ਹਨ ਅਤੇ ਖਾਲਸੇ ਦਾ ਬੜਾ ਨੁਕਸਾਨ ਕਰ ਰਹੇ ਹਨ। ਔਰ ਇਹਨਾਂ ਦੀ ਸ਼ਹਿ ਤੇ ਹੀ ਅੱਜ ਭਾਰਤ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਦੁਸ਼ਮਣ ਦੇ ਵੱਲੋਂ ਖਾਲਸੇ ਨੂੰ ਸ਼ਰੇਆਮ ਲਲਕਾਰਿਆ ਜਾ ਰਿਹਾ। ਉਹ ਸ਼ਰੇਆਮ ਆਰ ਐਸ ਐਸ ਵਾਲੇ ਕਹਿੰਦੇ ਨੇ ਕਿ ਹਿੰਦੂ ਸਿੱਖ ਜਿਹੜੇ ਹਿੰਦੂ ਹੁੰਦੇ ਆ, ਉਹ ਇਹਨਾਂ ਦੀਆਂ ਕਰਤੂਤਾਂ ਕਰਕੇ, ਕਿਉਂਕਿ ਉਹ ਵੀ ਸੱਚ ਬੋਲਦੇ ਨੇ। ਜਿਹਦੀ ਜਾਤ ਹੁੰਦੀ ਉਹ ਹਿੰਦੂ ਹੁੰਦਾ, ਔਰ ਹਿੰਦੂ ਧਰਮ ਦੇ ਚੌਥੇ ਵਰਣ ਸ਼ੂਦਰ ਵਰਣ ਦਾ ਕਿਸੇ ਵੀ ਜਾਤ ਨਾਲ ਸੰਬੰਧਿਤ ਬੰਦਾ ਹੁੰਦਾ। ਪਹਿਰਾਵਾ ਭਾਵੇਂ ਵੀ ਕੋਈ ਪਾਇਆ ਜਾਵੇ, ਪਰ ਜੇਕਰ ਆਪਣੀ ਜਾਤ ਨੂੰ ਮੰਨਦਾ ਤਾਂ ਉਹ ਪੱਕਾ ਸ਼ੂਦਰ ਆ। ਜਿਵੇਂ ਕਿ ਦਲਜੀਤ ਦੋਸਾਂਝ ਆਪਣੇ ਇਹਨਾਂ ਗੀਤਾਂ ਗਾਣਿਆਂ ਦੇ ਵਿੱਚ ਇਹ ਪੇਸ਼ ਕਰ ਰਿਹਾ। ਪਰ ਦੁੱਖ ਦੀ ਗੱਲ ਇਹ ਆ ਕਿ ਖਾਲਸੇ ਨੂੰ ਬੜਾ ਇਹ ਗਲਤ ਤਰੀਕੇ ਦੇ ਰੂਪ ਦੇ ਵਿੱਚ ਪੇਸ਼ ਕਰ ਰਿਹਾ। ਇਹੋ ਜਿਹਾ ਸ਼ੂਦਰ ਸਿੰਗਰਾਂ ਨੂੰ ਸਾਡੀ ਬੇਨਤੀ ਆ ਕਿ ਤੁਸੀਂ ਸਿੱਖੀ ਦੀ, ਖਾਲਸੇ ਦੀ ਇਹ ਰੂਪਰੇਖਾ ਨੂੰ ਨਾ ਵਿਗਾੜੋ। ਇਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਬੜੀਆਂ ਕੁਰਬਾਨੀਆਂ ਕਰਕੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਆ ਸੁਣਿਓ ਜਰਾ ਇਹਦੀ ਵੀਡੀਓ ਫੇਰ ਬੜੇ ਗੌਰ ਦੇ ਨਾਲ, ਇਹ ਸ਼ੂਦਰ ਸਿੰਗਰ ਕਿਵੇਂ ਖਾਲਸੇ ਨੂੰ ਜੱਟਾਂ ਦੇ ਰੂਪ ਦੇ ਵਿੱਚ ਪੇਸ਼ ਕਰ ਰਿਹਾ।
ਮੂਹਰੇ ਜੱਟ ਖਾੜਕੂ ਖੜਾ,
ਇਹਨੂੰ ਪੁੱਛੋ ਜਰਾ ਵੀ ਜੱਟ ਸਿੱਖ ਹੁੰਦੇ ਆ।
ਉਹ ਕਿਵੇਂ ਤੋੜ ਦੂ ਕੋਈ ਤੇਰਾ ਮੇਰਾ ਪਿਆਰ ਨੀ, ਮੂਹਰੇ ਜੱਟ ਖਾੜਕੂ ਖੜਾ। ਓਏ ਹੱਥ ਵਿੱਚ ਫੜੀ ਤਲਵਾਰ ਨੀ, ਗੁੱਟ ਵਿੱਚ ਸੋਹਣੀਏ ਕੜਾ। ਕਿਵੇਂ ਤੋੜ ਦੂ ਕੋਈ ਤੇਰਾ ਮੇਰਾ ਪਿਆਰ ਨੀ, ਮੂਹਰੇ ਜੱਟ ਖਾੜਕੂ ਖੜਾ, ਓਏ ਮੂਹਰੇ ਜੱਟ ਖਾੜਕੂ ਖੜਾ।
ਆਹ ਦੇਖੋ ਕੀ ਖਾਲਸੇ ਨੂੰ ਇੱਕ ਜਾਤ ਦੇ ਰੂਪ ਦੇ ਵਿੱਚ ਦਿਖਾਇਆ ਜਾ ਰਿਹਾ। ਇਸ ਸ਼ੂਦਰ ਸਿੰਗਰ ਨੂੰ ਸਾਡਾ ਚੈਲੰਜ ਆ ਕਿ ਜਦੋਂ ਹਿੰਮਤ ਆ ਸਾਡੇ ਨਾਲ ਗੱਲਬਾਤ ਕਰੇ। ਦੱਸੋ ਜੀ, ਆਹ ਸ਼ੂਦਰ ਸਿੰਗਰ ਸਰਦਾਰਾਂ ਨੂੰ, ਖਾਲਸੇ ਨੂੰ ਜੱਟ ਬਣਾ ਕੇ ਪੇਸ਼ ਕਰ ਰਿਹਾ। ਕਿਵੇਂ ਨਾ ਅਗਲੇ ਉਹ ਸਿੱਖਾਂ ਨੂੰ ਹਿੰਦੂ ਆਖਣ। ਇਹਨਾਂ ਦੀਆਂ ਕਰਤੂਤਾਂ ਵੇਖੋ ਸਿੰਗਰਾਂ ਦੀਆਂ, ਸ਼ੂਦਰਾਂ ਦੀਆਂ, ਖਾਲਸੇ ਦੀ ਰੂਪਰੇਖਾ ਕਿਵੇਂ ਬਦਲ ਰਹੇ ਆ। ਆ ਵੀਡੀਓ ਦੇ ਵਿੱਚ ਵੇਖੋ, ਦੇਖੋ ਆ ਗਾਤਰੇ ਵਾਲਾ ਸਰਦਾਰ ਉਹਨੂੰ ਜੱਟ ਬਣਾ ਕੇ ਪੇਸ਼ ਕੀਤਾ। ਆ ਹਾਲ ਨੇ ਸ਼ੂਦਰ ਸਿੰਘ।
ਤੇ ਕਿਵੇਂ ਟੰਗਦਾ ਮੈਨੂੰ ਸਹੁੰ ਤੇਰੀ ਲੱਗੇ ਪੱਟ ਹੋਣੀ ਏ, ਉਸ ਵਾਲਾ ਭੰਨ ਦੂੰ ਕੜਾ।
ਨੂੰ ਪ੍ਰਮੋਟ ਕਰ ਰਿਹਾ, ਜਾਤ ਨੂੰ ਪ੍ਰਮੋਟ ਕਰ ਰਿਹਾ। ਤੇਰੇ ਵਰਗਾ ਵੱਡਾ ਸ਼ੂਦਰ ਇਹ ਦੁਨੀਆ ਦੇ ਵਿੱਚ। ਖਾਲਸਾ ਜੀ, ਜਿੰਨੀ ਸਿੱਖ ਸਮਾਜ ਦੀ, ਪੰਜਾਬੀ ਸੱਭਿਆਚਾਰ ਦੀ ਜਖਣਾ ਸ਼ੂਦਰ ਸਿੰਗਰਾਂ ਨੇ ਪੱਟੀ ਆ, ਉਨੀ ਹੋਰ ਕਿਸੇ ਨੇ ਨੁਕਸਾਨ ਨਹੀਂ ਕੀਤਾ। ਜਾਤ ਪਾਤ ਨੂੰ ਇੰਨਾ ਜ਼ਿਆਦਾ ਪ੍ਰਮੋਟ ਕੀਤਾ ਗਿਆ, ਸੱਭਿਆਚਾਰ ਦਾ ਅਸ਼ਲੀਲਤਾ, ਡਾਕੂ, ਲਟੇਰੇ, ਸ਼ਰਾਬਾਂ ਖਰਾਬਾਂ, ਡਰੱਗ, ਗੋਲੀਆਂ ਚੱਲਦੀਆਂ ਦਿਖਾ ਦਿਖਾ ਕੇ ਇਹਨਾਂ ਸ਼ੂਦਰ ਸਿੰਗਰਾਂ ਨੇ ਪੰਜਾਬੀ ਸੱਭਿਆਚਾਰ ਨੂੰ ਰੋਲ ਕੇ ਰੱਖ ਦਿੱਤਾ, ਸਿੱਖ ਸਮਾਜ ਦੀ ਜਖਣਾ ਪੱਟ ਦਿੱਤੀ ਹੈ। ਆ ਮੈਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਿਹਾ, ਦੇਖੋ ਸ਼ੂਦਰ ਸਿੰਗਰ ਕੀ ਕਰ ਰਹੇ ਨੇ।
ਓਏ ਏਡਾ ਵੀ ਨੀ ਵੈਲੀ ਤੇਰਾ ਯਾਰ ਨੱਟੀਏ। ਹਵਾ ਵਿੱਚ ਹੋ ਨਾ ਸਵਾਰ ਨੱਟੀਏ, ਓਏ ਐਡਾ ਵੀ ਨੀ ਵੈਲੀ ਤੇਰਾ ਯਾਰ ਨੱਟੀਏ। ਜਿਹੜਾ ਲੈ ਕੇ ਪਿਸਤੌਲੀ ਜਿਹੀ ਘੁੰਮਦਾ, ਉਹ ਜਿਹੜਾ ਲੈ ਕੇ ਪਿਸਤੌਲੀ ਜਿਹੀ ਘੁੰਮਦਾ, ਕਿ ਜੱਟ ਉਹਨੂੰ ਫਿਰੇ ਟੋਲਦਾ।
ਆ ਸ਼ੂਦਰ ਸਾਹਿਬ, ਸਿਰ ਤੋਂ ਦਸਤਾਰ ਲਾਹ ਦਿਓ, ਇਨਸਲਟ ਨਾ ਕਰੋ ਦਸਤਾਰ ਦੀ, ਇਹ ਸਰਦਾਰਾਂ ਦੇ ਸਿਰ ਤੇ ਸੋਭਦੀ ਆ ਦਸਤਾਰ।
ਤੇਰੇ ਸਾਹਮਣੇ ਠੋਕ ਕੇ ਜਾਣਾ ਨੀ ਜਿਹੜਾ ਤੇਰੇ ਵਿੱਚ ਬੋਲਦਾ।
ਖਾਲਸਾ ਜੀ, ਜਿਵੇਂ ਕਿ ਸ਼ੂਦਰ ਵਰਣ ਦੇ ਜੱਟ ਜਾਤੀ ਦੇ ਗੀਤ ਗਾਣੇ ਪੰਜਾਬ ਦੀ ਧਰਤੀ ਤੇ ਬਹੁਤ ਸਾਰੇ ਸਾਲਾਂ ਤੋਂ ਚੱਲਦੇ ਆ ਰਹੇ ਆ, ਜਿਸ ਨੇ ਸਿੱਖੀ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ, ਜਾਤ ਪਾਤ ਨੂੰ ਪ੍ਰਮੋਟ ਕੀਤਾ ਔਰ ਇਸ ਜਾਤ ਪਾਤ ਇਸ ਤਰੀਕੇ ਨਾਲ ਪ੍ਰਮੋਟ ਕੀਤੀ ਕਿ ਬ੍ਰਾਹਮਣ ਨੂੰ ਬਹੁਤ ਵੱਡਾ ਐਡਵਾਂਟੇਜ ਹੋਇਆ ਤੇ ਖਾਲਸੇ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਕਿ ਪਿੰਡਾਂ ਦੇ ਵਿੱਚ ਵੱਖੋ ਵੱਖਰੇ ਗੁਰਦੁਆਰੇ, ਸ਼ਮਸ਼ਾਨ ਘਾਟ, ਜੰਜ ਘਰ, ਇੱਥੋਂ ਤੱਕ ਕਿ ਹਰ ਇੱਕ ਜਾਤ ਦਾ ਸਭ ਕੁਝ ਵੰਡਿਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਵੇਲੇ ਇੱਕ ਬੇਗਮਪੁਰੇ ਦੀ ਸਥਾਪਨਾ ਹੋਈ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹੁਕਮਾਂ ਦੇ ਮੁਤਾਬਕ, ਪਰ ਸ਼ੂਦਰ ਸਿੰਗਰ ਉਸ ਤੋਂ ਬਾਅਦ ਇਸ ਤਰ੍ਹਾਂ ਆਰ ਐਸ ਬ੍ਰਾਹਮਣ ਨੇ ਕਲਾਕਾਰਾਂ ਨੂੰ ਕੈਚ ਕੀਤਾ, ਬੋਚਿਆ ਤੇ ਉੱਨੀ ਸੌ ਸੱਤਰ ਦੇ ਆਲੇ ਦੁਆਲੇ ਜਾਤ ਪਾਤ ਦੇ ਗੀਤ ਸ਼ੁਰੂ ਹੋਏ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜੱਟਾਂ ਦੇ ਗੀਤ ਗਾਣੇ ਆਉਣੇ ਸ਼ੁਰੂ ਹੋਏ ਔਰ ਜਿਸ ਨੇ ਬਹੁਤ ਜ਼ਿਆਦਾ ਸਿੱਖ ਸਮਾਜ ਦਾ ਇੰਨਾ ਜ਼ਿਆਦਾ ਨੁਕਸਾਨ ਕਰਤਾ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਸੀਗਾ। ਤੇ ਹੁਣ ਜਿਵੇਂ ਕਿ ਜੱਟਾਂ ਦੇ ਗੀਤ ਗਾਣੇ ਆਉਂਦੇ ਸੀਗੇ ਸ਼ੂਦਰਾਂ ਦੇ, ਤੇ ਹੁਣ ਉਸੇ ਹੀ ਤਰ੍ਹਾਂ ਸ਼ੂਦਰ ਜਾਤੀ ਦੇ ਵਿੱਚੋਂ ਚਮਾਰਾਂ ਦੇ ਗੀਤ ਵੀ ਗਾਣੇ ਆਉਣ ਲੱਗ ਪਏ ਹਨ। ਆਹ ਮੈਂ ਤੁਹਾਨੂੰ ਵਿਖਾਉਣ ਲੱਗਾ ਚਮਾਰਾਂ ਦੇ ਗੀਤਾਂ ਦੀ ਇੱਕ ਝਲਕ। ਮੈਂ ਹੈਰਾਨ ਹੁੰਨਾ, ਆਹ ਸੁਣੋ ਜਰਾ।
ਰੜ ਕੇ ਰੜ ਕੇ ਰੜ ਕੇ ਰੜ ਕੇ ਰੜ ਕੇ ਰੜ ਕੇ ਬੇਲੀਓ, ਰੜ ਕੇ ਰੜ ਕੇ ਰੜ ਕੇ ਚਮਾਰ ਹੁਣ ਉਹ ਨਾ ਰਹੇ, ਉਹ ਨਾ ਰਹੇ, ਉਹ ਨਾ ਰਹੇ। ਜੇਬਾਂ ਰੱਖਦੇ ਨੋਟਾਂ ਨਾਲ ਭਰ ਕੇ ਚਮਾਰ ਹੁਣ ਉਹ ਨਾ ਰਹੇ, ਉਹ ਨਾ ਰਹੇ, ਉਹ ਨਾ ਰਹੇ। ਘਰੋਂ ਨਿਕਲੇ ਬੁਲਟ ਤੇ ਚੜ੍ਹ ਕੇ ਚਮਾਰ ਹੁਣ ਉਹ ਨਾ ਰਹੇ।
ਔਰ ਸਦਕੇ ਜਾਈਏ ਵੇ ਸ਼ੂਦਰ ਲੋਕਾਂ ਦੇ ਇਹੋ ਜਿਹੇ ਗਾਣੇ ਆਉਣੇ ਚਾਹੀਦੇ, ਤਾਈਓ ਪੰਜਾਬ ਇੰਡੀਆ ਜਿਹੜਾ ਬਹੁਤ ਜ਼ਿਆਦਾ ਤਰੱਕੀ ਕਰੇਗਾ।
ਅੱਗੇ ਮਿੱਤਰਾਂ ਦੇ ਖੜਿਆ ਨਾ ਕੋਈ, ਤੇ ਨਾ ਹੀ ਕੋਈ ਖੜਨਾ, ਤੇ ਨਾ ਹੀ ਕੋਈ ਖੜਨਾ।
ਦੋਸਤੋ, ਮੈਂ ਤੁਹਾਡਾ ਛੋਟਾ ਵੀਰ ਪੰਮਾ ਸੁੰਨੜ ਆਪਣੇ ਸਮਾਜ ਦੇ ਵੀਰਾਂ ਨੂੰ ਇੱਕ ਗੱਲ ਸਮਝਾਉਣੀ ਚਾਹੁੰਦਾ ਹੈ ਕਿ ਹੱਥ ਜੋੜਨ ਦੀ ਬਜਾਏ ਹੱਥ 'ਚ ਹਥਿਆਰ ਲੈ, ਏਕਤਾ ਦੀ ਡਾਂਗ ਲੈ, ਤਾਲੀਮ ਦੀ ਤਲਵਾਰ ਲੈ। ਦਿੰਦੇ ਨੇ ਲੋਕ ਇੱਥੇ ਬਲੀ ਭੇਡਾਂ ਤੇ ਬੱਕਰੀਆਂ ਦੀ। ਉੱਠ, ਜਾਗ, ਬੱਬਰ ਸ਼ੇਰ ਬਣ, ਹੱਕ ਮੰਗਿਆ ਨਹੀਂ ਮਿਲਦੇ, ਖੋਹ ਕੇ ਆਪਣੇ ਅਧਿਕਾਰ ਲੈ, ਹੱਥ 'ਚ ਹਥਿਆਰ ਲੈ, ਹੱਥ 'ਚ ਹਥਿਆਰ ਲੈ, ਹੱਥ 'ਚ ਹਥਿਆਰ ਲੈ, ਹੱਥ ਲੈ ਕੇ ਹਥਿਆਰ।
ਸੁੰਦੜ ਸਾਹਿਬ, ਮੈਨੂੰ ਇਹ ਦੱਸੋ ਵੀ ਤੁਹਾਡਾ ਸਮਾਜ ਕਿਹੜਾ ਆ? ਉਹ ਸਾਨੂੰ ਸਮਾਜ ਦਾ ਤਾਂ ਪਤਾ ਲੱਗ ਜਵੇ, ਕਿੰਨੇ ਕੁ ਸਮਾਜ ਰਹਿੰਦੇ ਆ ਪੰਜਾਬ ਦੀ ਧਰਤੀ ਤੇ। ਉੱਥੇ ਤਾਂ ਖਾਲਸਾ ਇੱਕ ਸਾਂਝਾ ਸਮਾਜ ਬਾਬੇ ਰਵਿਦਾਸ ਹੋਣਾਂ ਨੇ, ਬਾਬੇ ਕਬੀਰ ਸਾਹਿਬ ਹੋਣਾਂ ਨੇ, ਬਾਬਾ ਨਾਮਦੇਵ ਜੀ ਹੋਣਾਂ ਤੋਂ ਜਿਹੜੀ ਲਹਿਰ ਚੱਲੀ ਸਿੱਖਇਜ਼ਮ ਦੀ ਭਗਤੀ ਲਹਿਰ ਦੇ ਰੂਪ ਦੇ ਵਿੱਚ, ਜਿਹੜੀ ਪੰਜ ਸੌ ਸਾਲਾਂ ਦੇ ਸੰਘਰਸ਼ ਦੇ ਵਿੱਚ ਆਪਣੀ ਫਾਈਨਲ ਸਟੇਜ ਤੇ ਪਹੁੰਚੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਉਸ ਤੋਂ ਬਾਅਦ ਜਾਤ ਪਾਤ ਮਨੂ ਬ੍ਰਾਹਮਣ ਦੇ ਬਣਾਏ ਹੋਏ ਕਾਸਟ ਸਿਸਟਮ ਦੀਆਂ ਧੱਜੀਆਂ ਉਡਾ ਕੇ ਮਹਾਰਾਜ ਨੇ ਇਸ ਬਰੂ ਰੂਪੀ ਵਿਵਸਥਾ ਦੀਆਂ ਜੜ੍ਹਾਂ ਨੂੰ ਪੱਟ ਕੇ ਸੂਰਜ ਵੱਲ ਨੂੰ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਇੱਕੋ ਇੱਕ ਸਾਂਝਾ ਸਮਾਜ ਸੀ, ਉਹਦੀ ਸਿੱਖ ਸਮਾਜ। ਪਰ ਇਹ ਹੁਣ ਪਤਾ ਨਹੀਂ ਲੱਗ ਰਿਹਾ ਨਾ ਸ਼ੂਦਰ ਸਿੰਗਰਾਂ ਦਾ ਆਪੋ ਆਪਣਾ ਸਮਾਜ ਵੀ ਕਿਹੜਾ ਕਿਹੜਾ ਆ। ਆ ਜਰਾ ਸੁਣ ਲੈਂਦੇ ਵੀ ਕਿਹੜਾ ਸਮਾਜ ਦੱਸਦੇ ਆਪਣਾ ਇਹ।
ਜਦ ਨਿਕਲੇ ਚਮਾਰ, ਹੱਥ ਲੈ ਕੇ ਹਥਿਆਰ, ਜਦ ਨਿਕਲੇ ਚਮਾਰ, ਫਿਰ ਵੇਖਿਓ ਪਟਾਕਾ ਕਿਵੇਂ ਪਊ ਮਿੱਤਰੋ। ਅੱਜ ਵੇਖਦੇ ਪੰਗਾ ਕਿਹੜਾ, ਅੱਜ ਵੇਖਦੇ ਪੰਗਾ ਕਿਹੜਾ ਮਿੱਤਰੋ, ਅੱਜ ਵੇਖਦੇ ਪੰਗਾ ਕਿਹੜਾ ਮਿੱਤਰੋ, ਅੱਜ ਵੇਖਦੇ ਪੰਗਾ ਕੌਣ ਲਊ ਮਿੱਤਰੋ। ਟੇਢੀ ਅੱਖ ਨਾਲ ਜਿਹੜਾ ਸਾਡੇ ਵੱਲ ਵੇਖੇ ਉਹਦੀ ਅੱਖ ਕੱਢ ਦਈਏ, ਹੱਥ ਜਿਹੜਾ ਪਾਵੇ ਸਾਡੀ ਇੱਜ਼ਤ ਨੂੰ ਉਹਦੇ ਅਸੀਂ ਹੱਥ ਵੱਢ ਦਈਏ। ਟੇਢੀ ਅੱਖ ਨਾਲ ਜਿਹੜਾ ਸਾਡੇ ਵੱਲ ਵੇਖੇ ਉਹਦੀ ਅੱਖ ਕੱਢ ਦਈਏ, ਹੱਥ ਜਿਹੜਾ ਪਾਵੇ ਸਾਡੀ ਇੱਜ਼ਤ ਨੂੰ ਉਹਦੇ ਅਸੀਂ ਹੱਥ ਵੱਢ ਦਈਏ। ਐਸੇ ਬਣ ਜੋ ਖੜੱਪੇ ਸੱਪ ਛੇੜ ਨਾ ਕੁੱਦ ਕੇ, ਫਿਰ ਵੇਖਿਓ ਫਰਾਟੇ ਕਿੱਦਾਂ ਪਊ ਮਿੱਤਰੋ। ਅੱਜ ਵੇਖਦੇ ਪੰਗਾ ਕਿਹੜਾ, ਅੱਜ ਵੇਖਦੇ ਪੰਗਾ ਕਿਹੜਾ ਮਿੱਤਰੋ, ਅੱਜ ਵੇਖਦੇ ਪੰਗਾ ਕਿਹੜਾ ਮਿੱਤਰੋ, ਅੱਜ ਵੇਖਦੇ ਪੰਗਾ ਕੌਣ ਲਊ ਮਿੱਤਰੋ।
ਖਾਲਸਾ ਜੀ, ਉਹ ਜਿਹੜੀ ਪਹਿਲਾਂ ਗੱਲ ਕੀਤੀ ਸੀ ਆਪਾਂ, ਇਹ ਹੈਗਾ ਸਿੱਖ ਇਹ ਸਮਾਜ ਦੱਸ ਰਿਹਾ ਚਮਾਰ ਸਮਾਜ। ਹੁਣ ਜੇ ਚਮਾਰ ਸਮਾਜ ਦੇ ਗੀਤ ਗਾਣੇ ਇਹ ਗਾ ਰਹੇ ਹਨ ਤਾਂ ਫਿਰ ਆਪੋ ਆਪਣੇ ਹਰ ਇੱਕ ਜਾਤ ਨੂੰ ਜਿਹੜੀ ਬਾਹਮਣ ਨੇ ਬਣਾਈ ਹੋਈ ਜਾਤ ਆ, ਉਹ ਆਪੋ ਆਪਣੇ ਗੀਤ ਗਾਣੇ ਗਾਈ ਜਾਣਗੇ, ਤੇ ਇਹਦੇ ਨਾਲ ਕਿਹਦਾ ਸਿਸਟਮ ਪ੍ਰਮੋਟ ਹੋਊਗਾ?
ਜੋ ਦਲੇਰ ਸਾਰੇ ਵੀਰ।
ਬਾਹਮਣ ਦਾ ਸਿਸਟਮ ਪ੍ਰਮੋਟ ਹੋਊਗਾ ਤੇ ਖਾਲਸੇ ਦਾ ਬੜਾ ਨੁਕਸਾਨ ਹੋਵੇਗਾ, ਸਿੱਖ ਸਮਾਜ ਟੁੱਟ ਜਾਊਗਾ। ਫਿਰ ਭਾਰਤ ਜਿਹੜਾ ਆ ਜਾਤਾਂ ਪਾਤਾਂ ਦੇ ਵਿੱਚ ਵੰਡ ਕੇ ਇੱਕ ਦੂਜੇ ਦੇ ਨਾਲ ਨਫ਼ਰਤ ਜਿਹੜੀ ਆ ਫਿਰ ਇਸੇ ਤਰ੍ਹਾਂ ਵੱਧਦੀ ਰਹੇਗੀ।
ਤੇ ਹੁਣ ਜਿੱਦਾਂ ਇਹਨਾਂ ਲੋਕਾਂ ਦੀਆਂ ਮਿਹਰਬਾਨੀਆਂ ਕਰਕੇ ਕੋਈ ਜੱਟ ਮਹਾਸਭਾ, ਚਮਾਰ ਮਹਾਸਭਾ, ਲੁਬਾਣਾ ਮਹਾਸਭਾ, ਰਾਮਗੜੀਆ ਸੁਸਾਇਟੀ, ਪਤਾ ਨਹੀਂ ਕਿੰਨੀਆਂ ਕੁ ਇਹੋ ਜਿਹੀਆਂ ਹਰ ਜਾਤ ਪਾਤ ਦੇ ਆਧਾਰਿਤ ਕਮੇਟੀਆਂ, ਸੁਸਾਇਟੀਆਂ, ਮਹਾਸਭਾਵਾਂ ਬਣੀਆਂ ਹੋਈਆਂ ਨੇ, ਪਰ ਸਭ ਬਣਾਈਆਂ ਸਾਰੀਆਂ ਬਾਹਮਣ ਨਹੀਂ ਆ, ਆਰ ਐਸ ਐਸ ਨੇ ਬਣਾਈਆਂ, ਕਿਉਂਕਿ ਉਹਨਾਂ ਨੇ ਭਾਰਤ ਨੂੰ ਹਿੰਦੁਸਤਾਨ ਬਣਾਉਣਾ ਆ, ਉਹਨਾਂ ਨੇ ਇਹਨੂੰ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਬਣਾਉਣਾ ਆ। ਤੇ ਇਸ ਕਰਕੇ ਉਹਨਾਂ ਸਿੱਖਾਂ ਨੂੰ ਵੀ ਇਸ ਤਰੀਕੇ ਦੇ ਨਾਲ ਹਿੰਦੂ ਪ੍ਰੂਵ ਕਰਨਾ ਹੈ ਕਿ ਜਿਸ ਤਰ੍ਹਾਂ ਦਲਜੀਤ ਸਿੰਘ ਨੇ ਸਰਦਾਰਾਂ ਨੂੰ ਗਾਤਰੇ ਪਾ ਕੇ ਉਹ ਮੋਹਰੇ ਜੱਟ ਖਾੜਕੂ ਨੂੰ ਜੱਟ ਬਣਾ ਕੇ ਪੇਸ਼ ਕਰ ਰਿਹਾ ਖਾਲਸੇ ਨੂੰ। ਇਸ ਕਰਕੇ ਇਹ ਸ਼ੂਦਰ ਸਿੰਗਰਾਂ ਨੂੰ ਬੇਨਤੀ ਆ ਵੀ ਹੱਥ ਜੋੜ ਕੇ ਬੇਨਤੀ ਵੀ ਤੁਸੀਂ ਜੇ ਖਾਲਸੇ ਦਾ ਇਹ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਪਰ ਬਾਬੇ ਰਵਿਦਾਸ ਉਹਨਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ, ਬਾਬੇ ਰਵਿਦਾਸ ਉਹਨਾਂ ਦੇ ਜਿਹੜੀਆਂ ਉਹਨਾਂ ਨੇ ਸ਼ਹਾਦਤਾਂ ਪਾਈਆਂ, ਹਿੱਕਾਂ ਰੰਬੀਆਂ ਖਾਧੀਆਂ, ਬ੍ਰਾਹਮਣ ਨੂੰ ਚੈਲੰਜ ਕੀਤਾ, ਉਹ ਖਾਲਸੇ ਨੇ ਇਹ ਜਿਹੜਾ ਚਮਾਰ ਸ਼ਬਦ ਆ ਮਹਾਰਾਜ ਸੱਚੇ ਪਾਤਸ਼ਾਹ ਰਵਿਦਾਸ ਜੀ ਨੇ ਇਹ ਉਹ ਮਾਣ ਦੇ ਵਿੱਚ ਨਹੀਂ ਸੀ ਆਖਿਆ, ਉਹ ਬ੍ਰਾਹਮਣ ਨੂੰ ਇੱਕ ਚੈਲੰਜ ਸੀਗਾ। ਦੱਸਿਆ ਸੀ ਬ੍ਰਾਹਮਣ ਨੂੰ ਕਿ ਤੂੰ ਮੈਨੂੰ ਚਮਾਰ ਕਹਿਣਾ, ਤੂੰ ਭਗਤੀ ਨਹੀਂ ਕਰ ਸਕਦਾ, ਰੱਬ ਨੂੰ ਨਹੀਂ ਪਾ ਸਕਦਾ, ਵੇਖ ਇੱਧਰ ਮੈਂ ਰੱਬ ਨੂੰ ਹੀ ਪਾ ਲਿਆ, ਪਰਮਾਤਮਾ ਨਾਲ ਗੱਲਾਂ ਹੁੰਦੀਆਂ, ਭਗਤੀ ਕਰਦਾ। ਭਾਵ ਗੁਰੂ ਰਵਿਦਾਸ ਮਹਾਰਾਜ ਨੇ ਬ੍ਰਾਹਮਣ ਦੇ ਬਣਾਏ ਹੋਏ ਬਣ ਬਣ ਕਾਸਟ ਸਿਸਟਮ ਦੀਆਂ ਧੱਜੀਆਂ ਉਡਾ ਦਿੱਤੀਆਂ ਸੀ ਉਸ ਵੇਲੇ। ਔਰ ਦੂਸਰਾ ਸ਼ਬਦ ਜਿਹੜਾ ਉਹਨਾਂ ਨੇ ਚਮਾਰ ਸ਼ਬਦ ਇਸ ਕਰਕੇ ਲਗਾਇਆ ਸੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਚਮਾਰ ਸ਼ਬਦ ਲਿਖਿਆ ਹੋਇਆ, ਹਰ ਜਾਤ ਦਾ ਸ਼ਬਦ ਜ਼ਰੂਰ ਲਿਖਿਆ ਪਰ ਜਾਤ ਨੂੰ ਪ੍ਰਮੋਟ ਨਹੀਂ ਕੀਤਾ ਗਿਆ। ਉਹ ਇਸ ਕਰਕੇ ਲਿਖਿਆ ਕਿਉਂਕਿ ਗੁਰੂ ਸਾਹਿਬਾਨ ਜਾਣੀ ਜਾਣ ਸਨ, ਭਗਤ ਸਾਹਿਬਾਨ ਜਾਣੀ ਜਾਣ ਸਨ ਕਿ ਉਹਨਾਂ ਤੋਂ ਬਾਅਦ ਜਦੋਂ ਉਹਨਾਂ ਨੇ ਸਰੀਰਕ ਤੌਰ ਤੇ ਦੁਨੀਆ ਦੇ ਵਿੱਚ ਨਹੀਂ ਰਹਿਣਾ ਤਾਂ ਬ੍ਰਾਹਮਣ ਨੇ ਕੀ ਕਰਨਾ, ਡੁਪਲੀਕੇਟ ਸਾਖੀਆਂ ਤਿਆਰ ਕਰਕੇ ਇਹ ਪ੍ਰੂਵ ਕਰ ਦੇਣਾ ਕਿ ਜਿੰਨੇ ਵੀ ਭਗਤ ਸਾਹਿਬਾਨ ਹੋਏ ਨੇ ਇਹ ਸਾਰੇ ਬ੍ਰਾਹਮਣਾਂ ਦੇ ਵਿੱਚੋਂ ਹੋਏ ਹਨ। ਤੇ ਬ੍ਰਾਹਮਣਾਂ ਵਿੱਚੋਂ ਪ੍ਰੂਵ ਕਰਕੇ ਸਾਖੀਆਂ ਤਿਆਰ ਕਰਕੇ ਦੱਸਣਾ ਹੀ ਦੁਨੀਆ ਦੇ ਲੋਕਾਂ ਨੂੰ ਕਿ ਸਿੱਖ ਧਰਮ ਦੀ ਸ਼ੁਰੂਆਤ ਕਰਨ ਵਾਲੇ ਵੀ ਬ੍ਰਾਹਮਣ ਹੀ ਸਨ, ਬ੍ਰਾਹਮਣਾਂ ਨੇ ਹੀ ਸਿੱਖ ਧਰਮ ਨੂੰ ਸ਼ੁਰੂਆਤ ਸ਼ੁਰੂ ਕੀਤੀ ਸੀ। ਇਹ ਬ੍ਰਾਹਮਣਾਂ ਦੇ ਵਿੱਚੋਂ ਹੀ ਭਗਤੀ ਲਹਿਰ ਪੈਦਾ ਕਰਨ ਵਾਲੇ ਯੋਧੇ ਪੈਦਾ ਹੋਏ ਸੀ। ਇਸ ਚੀਜ਼ ਤੋਂ ਬਚਣ ਵਾਸਤੇ ਭਗਤ ਸਾਹਿਬਾਨਾਂ ਨੇ ਆਪਣੇ ਨਾਮਾਂ ਦੇ ਨਾਲ ਗੁਰਬਾਣੀ ਦੇ ਵਿੱਚ ਉਹ ਚਮਾਰ ਸ਼ਬਦ, ਜੁਲਾਹਾ ਸ਼ਬਦ ਜਾਂ ਜੱਟ ਜੱਟਰੋ ਸ਼ਬਦ ਜਿਹੜਾ ਆ ਉਹ ਭਗਤਾਂ ਨੇ ਵਰਤਿਆ। ਗੁਰੂ ਸਾਹਿਬਾਨਾਂ ਨੇ ਵੀ ਇਸ ਕਰਕੇ ਉਸ ਚੀਜ਼ ਨੂੰ ਵਧੀਆ ਤਰੀਕੇ ਦੇ ਨਾਲ ਪੇਸ਼ ਕੀਤਾ ਤਾਂ ਕਿ ਬ੍ਰਾਹਮਣ ਨੇ ਆਪਣੀ ਚਾਲ ਚੱਲਣੀ ਚੱਲਣੀ ਆ, ਇਹ ਦੁਨੀਆ ਦੇ ਲੋਕਾਂ ਨੇ ਦੱਸਣਾ ਕਿ ਜਿਹੜਾ ਸਿੱਖ ਧਰਮ ਆ ਇਹ ਬ੍ਰਾਹਮਣ ਨੇ ਸ਼ੁਰੂ ਕੀਤਾ ਸੀਗਾ। ਤੇ ਇਸ ਕਰਕੇ ਇਹ ਮੇਰੇ ਵੀਰੋ ਦੋਸਤੋ, ਇਹ ਜਾਤ ਪਾਤ ਨੂੰ ਪ੍ਰਮੋਟ ਨਾ ਕਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਤ ਪਾਤ ਨੂੰ ਖਤਮ ਕਰਦੇ ਆ। ਹਮਰੀ ਜਾਤ ਪਾਤ ਗੁਰ ਸਤਿਗੁਰ ਹਮ ਵੇਚਿਓ ਸਿਰ ਗੁਰ ਕੇ। ਸਿੱਖ ਦੀ ਜਾਤ ਹੈ ਗੁਰੂ ਦੀ ਵਿਚਾਰਧਾਰਾ। ਕਿਸੇ ਵੀ ਗੁਰੂ ਸਾਹਿਬਾਨ ਦੀ ਜਾਂ ਭਗਤ ਸਾਹਿਬਾਨ ਦੀ ਕੋਈ ਜਾਤ ਨਹੀਂ ਹੈਗੀ। ਜਿੰਨੇ ਵੀ ਭਗਤ ਨੇ, ਗੁਰੂ ਹਨ, ਉਹ ਸਾਰੇ ਸਿੱਖ ਧਰਮ ਦੇ ਫਾਊਂਡਰਸ ਆ, ਸਾਰੇ ਸਿੱਖ ਧਰਮ ਦੇ ਬਾਨੀ ਆ। ਇਹ ਜਿਹੜੀ ਲਹਿਰ ਆ ਭਾਰਤ ਦੇ ਮੂਲ ਨਿਵਾਸੀ ਲੋਕਾਂ ਨੂੰ ਬ੍ਰਾਹਮਣ ਦੀ ਗੁਲਾਮੀ ਤੋਂ ਆਜ਼ਾਦ ਕਰਵਾਉਣ ਵਾਸਤੇ ਦਸਵੀਂ ਗਿਆਰ੍ਹਵੀਂ ਸਦੀ ਵਿੱਚ ਸ਼ੁਰੂ ਹੋਈ ਸੀ ਬਾਬਾ ਨਾਮਦੇਵ ਜੀ ਹੁਣਾਂ ਤੋਂ, ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਮਿਸ਼ਨ ਨੂੰ ਕੰਪਲੀਟ ਕੀਤਾ ਸੀ ਖਾਲਸਾ ਪੰਥ ਦੀ ਸਿਰਜਣਾ ਕਰਕੇ। ਇਹ ਸ਼ੂਦਰ ਸਿੰਗਰ ਦਲਜੀਤ ਜਾਂ ਬੱਬੂ ਮਾਨ ਵਰਗੇ ਜਾਂ ਹਨੀ ਸਿੰਘ ਵਰਗੇ ਜਾਂ ਸੁੰਨੜ ਵਰਗੇ, ਉਹ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਕਿ ਇਹ ਜਾਤ ਪਾਤ ਨੂੰ ਪ੍ਰਮੋਟ ਕਰਨਾ ਬੰਦ ਕਰ ਦਿਓ, ਬੜਾ ਨੁਕਸਾਨ ਹੋਵੇਗਾ। ਯਾਦ ਰੱਖਿਓ, ਬ੍ਰਾਹਮਣ ਨੇ ਪਹਿਲਾਂ ਵਾਂਗੂ ਜਿੱਦਾਂ ਸ਼ੂਦਰ ਦੇ ਕੰਨਾਂ 'ਚ ਢਾਲ ਕੇ ਸਿੱਕਾ ਭਰਦਾ ਹੁੰਦਾ ਸੀ, ਸ਼ੂਦਰ ਦੀਆਂ ਜੀਭਾਂ ਵੱਢਦਾ ਹੁੰਦਾ ਸੀ, ਸ਼ੂਦਰ ਦੇ ਸਾਹਮਣੇ ਉਹਦੀਆਂ ਭੈਣਾਂ ਦੀ ਇੱਜ਼ਤ ਲੁੱਟਦਾ ਹੁੰਦਾ ਸੀਗਾ, ਉਹ ਹਾਲ ਫਿਰ ਆਉਣ ਵਾਲਾ ਥੋੜਾ ਹੀ ਸਮਾਂ ਆ, ਜੇਕਰ ਨਾ ਸੁਧਰੇ। ਇਹ ਆਰ ਐਸ ਐਸ ਬ੍ਰਾਹਮਣ ਬੜਾ ਸ਼ਕਤੀਸ਼ਾਲੀ ਹੋ ਚੁੱਕਿਆ, ਇਹਨੇ ਹਿੰਦੂ ਰਾਸ਼ਟਰ ਬਣਾ ਕੇ ਫਿਰ ਉਹੀ ਹਾਲ ਕਰਨਾ ਸ਼ੂਦਰਾਂ ਦਾ। ਇਸ ਕਰਕੇ ਬੇਨਤੀ ਆ, ਇਹ ਜੱਟਾਂ ਚਮਾਰਾਂ ਚੂੜਿਆਂ ਲਬਾਣਿਆਂ ਦੇ ਗੀਤ ਗਾਣੇ ਗਾਉਣੇ ਬੰਦ ਕਰ ਦਿਓ। ਉਹ ਤੁਹਾਡੇ ਕੋਲ ਇਤਿਹਾਸ ਮੁੱਕ ਗਿਆ। ਉਹ ਖਾਲਸੇ ਦਾ ਬੜਾ ਇਤਿਹਾਸ ਆ, ਬੜਾ ਅਮੀਰ ਇਤਿਹਾਸ ਆ, ਬੜਾ ਕੁਰਬਾਨੀਆਂ ਵਾਲਾ ਇਤਿਹਾਸ ਆ। ਯੋਧਿਆਂ ਦੀਆਂ ਵਾਰਾਂ ਗਾਵੋ, ਪੰਜਾਬੀ ਵਾਰਾਂ ਗਾਵੋ, ਪੰਜਾਬੀ ਗੀਤ ਗਾਵੋ। ਉਹ ਜਾਤ ਪਾਤ ਦੇ ਗੀਤ ਗਾਣੇ ਗਾਉਂਦੇ ਆ ਹਰਦੂ ਲਾਹਨਤ ਆ ਸ਼ੂਦਰ ਸਿੰਗਰਾਂ ਦੇ। ਲਓ ਜੀ, ਆਹ ਇੱਕ ਹੋਰ ਵੀਡੀਓ ਦੇਖੋ। ਇਹ ਵੀ ਇੱਕ ਹੋਰ ਸ਼ੂਦਰ ਸਿੰਗਰ ਜਿਹਦਾ ਨਾਮ ਹੈਗਾ ਬੱਬੂ ਮਾਨ। ਪਰ ਇਹ ਸ਼ੂਦਰ ਸਿੰਗਰ ਦੇ ਵੀ ਸ਼ਾਬਾਸ਼ ਹੈ ਕਿ ਇਹਨੇ ਸਿੰਘ ਸ਼ਬਦ ਆਪਣੇ ਨਾਂ ਦੇ ਨਾਲ ਨਹੀਂ ਲਿਖਾਇਆ, ਨਸ਼ੇ ਸਿੰਘ ਸ਼ਬਦ ਦੀ ਹੋਰ ਜ਼ਿਆਦਾ ਇਨਸਲਟ ਹੋਣੀ ਸੀ। ਤੇ ਇਹ ਹੁਣ ਗੀਤ ਸੁਣਿਓ ਇਹਦਾ। ਇਹਦੇ ਅਕਸਰ ਜਿਹੜੇ ਗੀਤ ਆ ਮੈਂ ਇਹੀ ਸੁਣਦਾ ਆ ਰਿਹਾ, ਸ਼ਰਾਬ ਦੇ ਗੀਤ, ਜਾਤ ਪਾਤ ਜੱਟ ਪਾਤ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ ਤੇ ਆਪਣੇ ਨਾਂ ਦੇ ਨਾਲ ਮਾਨ ਲਗਾਇਆ ਹੋਇਆ। ਤੇ ਮੈਂ ਸ਼ੂਦਰ ਸਿੰਗਰ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਗੋਤ ਆ ਸੱਜਣਾ ਸਾਰਿਆਂ ਦੇ ਵਿੱਚ ਸਾਂਝੇ ਆ। ਇਹ ਜਿਹੜਾ ਮਾਨ ਗੋਤ ਆ ਚਮਾਰਾਂ ਦੇ ਵਿੱਚ ਵੀ ਆ, ਚੂੜਿਆਂ ਦੇ ਵਿੱਚ ਵੀ ਆ ਤੇ ਇਹ ਜੱਟਾਂ ਦੇ ਵਿੱਚ ਵੀ ਆ। ਜੱਟ ਦਾ ਮਤਲਬ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਮਨੂ ਸੰਮਤੀ ਦੇ ਮੁਤਾਬਕ ਜੱਟ ਦਾ ਮਤਲਬ ਹੁੰਦਾ ਜ਼ਮੀਨੀ ਟੱਟੂ, ਭਾਵ ਜਿੱਦੇ ਦਾ ਮੰਨ ਲਓ ਜ਼ਮੀਨੀ ਟਹਿ ਤੋਂ ਮਤਲਬ ਟੱਟੂ, ਜ਼ਮੀਨ 'ਚ ਕੰਮ ਕਰਨ ਵਾਲਾ ਗਧਾ ਜਾਂ ਜਿਹਨੂੰ ਆਪਾਂ ਖੱਚਰ ਕਹਿ ਦਿੰਦੇ ਆ। ਤੇ ਇਹ ਸਾਰੀਆਂ ਜਾਤਾਂ ਪਾਤਾਂ ਬੜੇ ਭੱਦੇ ਸ਼ਬਦ ਨੇ, ਜਿੱਦਾਂ ਜੁਲਾਹਾ, ਜੁੱਲਾ ਸ਼ਬਦ ਤੋਂ ਬਾਹਮਣ ਨੇ ਜੁਲਾਹਾ ਬਣਾ ਦਿੱਤਾ, ਚੂੜਾ ਕੂੜਾ ਸ਼ਬਦ ਤੋਂ ਬਾਹਮਣ ਨੇ ਅਹ ਚੂੜਾ ਬਣਾਤਾ। ਸਾਰੀਆਂ ਗਾਲਾਂ ਕੱਢੀਆਂ ਆ ਸ਼ੂਦਰਾਂ ਨੂੰ। ਇਹ ਸ਼ੂਦਰਾਂ ਦੇ ਮਹਾ ਮੂੰਹ ਦੇ ਉੱਪਰ ਮਾਰੀਆਂ ਹੋਈਆਂ ਚਪੇੜਾਂ ਆ। ਆਏ ਸ਼ੂਦਰ ਸਿੰਗਰ, ਤੈਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਬਣਾਇਆ, ਸਰਦਾਰ ਬਣਾਇਆ, ਪਰ ਇਹ ਸ਼ੂਦਰ ਸਿੰਗਰ ਦੇ ਗਾਣੇ ਸੁਣ ਕੇ ਵੇਖਿਓ ਕਿ ਇਹ ਇਹਦੇ ਵਿੱਚ ਕੀ ਪੇਸ਼ ਕਰ ਰਿਹਾ। ਸੁਣਿਓ ਜਰਾ ਗੌਰ ਨਾਲ।
ਤੜਕੇ ਉੱਠ ਕੇ ਚਾਹ ਬਣਾ ਦੇ, ਦੋ ਕੁ ਦੇਸੀ ਬਿਸਕੁਟ ਵੀ ਖਿਲਾ ਦੇ।
ਇਹ ਸ਼ੂਦਰ ਸਿੰਗਰਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਇਹੋ ਜਿਹੀਆਂ।
ਜੱਟ ਨੇ ਬਿੱਲੋ ਜੱਟ ਨੇ ਟਰਾਲਾ ਪਾਉਣਾ ਏ, ਬਿੱਲੋ ਜੱਟ ਨੇ ਟਰਾਲਾ ਪਾਉਣਾ ਏ, ਡਾਲੇ ਤੇ ਗੋਤ ਲਖਾਉਣਾ ਏ। ਓ ਬਿੱਲੋ ਜੱਟ ਨੇ ਟਰਾਲਾ ਪਾਉਣਾ ਏ, ਡਾਲੇ ਤੇ ਗੋਤ ਲਖਾਉਣਾ ਏ।
ਇਹ ਤੋਂ ਵੱਡੀ ਇਨਸਲਟ ਹੋਰ ਕਿਹੜੀ ਹੋ ਸਕਦੀ ਸਰਦਾਰਾਂ ਦੀ? ਵੇਖ ਲਓ, ਤੁਹਾਡੇ ਸਾਹਮਣੇ ਵੀਡੀਓ ਹੈ ਸ਼ੂਦਰ ਸਿੰਗਰ ਦੀ।
ਹਰ ਸੂਬਾ ਸੁਬਾ ਖੰਡ ਸ਼ਾਮੀ ਕਲਕੱਤੇ ਨੀ, ਅਸੀਂ ਜੱਗੀਏ ਬਰੋਂ ਤੱਤੇ ਨੀ। ਨੀ ਅਸੀਂ ਫਨ ਨੂੰ ਪੇਸ਼ਾ ਬਣਾਉਣਾ ਏ, ਨੀ ਅਸੀਂ ਫਨ ਨੂੰ ਪੇਸ਼ਾ ਬਣਾਉਣਾ ਏ, ਡਾਲੇ ਤੇ ਗੋਤ ਲਖਾਉਣਾ ਏ,
ਆਹ ਸਦਕੇ ਸ਼ੂਦਰ ਸਿੰਗਰ ਦੇ।
ਡਾਲੇ ਤੇ ਗੋਤ ਲਖਾਉਣਾ ਏ।
ਐ ਸ਼ੂਦਰ ਸਿੰਗਰ, ਮੈਂ ਤੈਨੂੰ ਦੱਸਣਾ ਚਾਹੁੰਦਾ ਕਿ ਗੁਰੂ ਗੁਰੂ ਸਾਹਿਬ ਨੇ ਖਾਲਸੇ ਦੀ ਸਿਰਜਣਾ ਕੀਤੀ ਹੈ, ਜਾਤ ਪਾਤ ਦੇ ਜਦੋਂ ਖਤਮ ਕੀਤੀ ਹੈ ਮਹਾਰਾਜ ਨੇ, ਗੋਤ ਕਬੀਲਾ ਇਹ ਮਹਾਰਾਜ ਨੇ ਪਾਬੰਦੀ ਲਗਾਈ ਸੀ ਇਹਦੀ। ਇਹ ਮਹਾਰਾਜ ਕਹਿੰਦੇ ਆਪਣੇ ਨਾਂ ਦੇ ਨਾਲ ਨਹੀਂ ਲਗਾਉਣਾ, ਤੁਸੀਂ ਸਿੰਘ ਤੇ ਕੌਰ ਸ਼ਬਦ ਲਗਾਉਣਾ ਆ। ਪਰ ਤੂੰ ਕਹਿ ਰਿਹਾ ਮੈਂ ਟਰਾਲਾ ਪਾਉਣਾ ਤੇ ਟਰਾਲੇ ਦੇ ਉੱਪਰ ਮੈਂ ਗੋਤ ਲਿਖਾਉਣਾ। ਹੁਣ ਗੋਤ ਤੇਰਾ ਮਾਨ ਆ, ਇਹ ਨਹੀਂ ਪਤਾ ਚੂੜਿਆਂ ਚੋਂ ਆ, ਤੂੰ ਚਮਾਰਾਂ ਚੋਂ ਆ ਜਾਂ ਜੱਟਾਂ ਦੇ ਵਿੱਚੋਂ ਹੈ, ਸ਼ੂਦਰਾਂ ਦੇ ਵਿੱਚੋਂ, ਸਾਰੇ ਸ਼ੂਦਰ ਆ। ਉਹ ਸ਼ੂਦਰ ਦੀਆਂ ਛੇ ਹਜ਼ਾਰ ਜਾਤਾਂ ਮਾਨੂ ਬ੍ਰਾਹਮਣ ਨੇ ਬਣਾਈਆਂ। ਭਾਰਤ ਦੇ ਲੋਕਾਂ ਨੂੰ ਡਿਵਾਈਡ ਕਰਕੇ, divide and base, divide and rule the policy ਦੇ ਤਹਿਤ ਭਾਰਤ ਦੇ ਮੂਲ ਵਾਸੀ ਲੋਕਾਂ ਦੇ ਉੱਪਰ ਰਾਜ ਕਰਦੇ ਚਾਰ ਹਜ਼ਾਰ ਸਾਲ ਤੋਂ ਰਾਜ ਕਰਦਾ ਆ ਰਿਹਾ। ਇਹੋ ਜਿਹੇ ਸ਼ੂਦਰਾਂ ਦੀਆਂ, ਗਦਾਰਾਂ ਦੀਆਂ ਇਹ ਜਿਹੜੀ ਜਿੰਨਾ ਰੋਲ ਅਦਾ ਕਰ ਰਹੇ ਮੀਡੀਆ ਦੇ ਰਾਹੀਂ ਜਾਤ ਪਾਤ ਨੂੰ ਹਾਈਲਾਈਟ ਕਰਕੇ, ਇਹ ਸਾਰਾ ਲਾਹਾ ਕਿਹਨੂੰ ਜਾ ਰਿਹਾ? ਆਰ ਐਸ ਐਸ ਬ੍ਰਾਹਮਣ ਨੂੰ। ਉਹ ਤਾਂਹੀਓ ਤਾਂ ਉਹਨੇ ਹਿੰਦੂ ਰਾਸ਼ਟਰ ਬਣਾਇਆ। ਇਹਨਾਂ ਦੀਆਂ ਇਹੋ ਜਿਹੇ ਲੱਛਣ, ਇਹੋ ਜਿਹੇ ਕਰਤੂਤਾਂ ਆ। ਪਿੰਡਾਂ ਦੇ ਨਕਸ਼ੇ ਵੇਖ ਲਵੋ, ਆ ਚਮਾਰ ਲਈ ਆ, ਆ ਜੱਟ ਜਟੌਣਾ ਜ਼ਮੀਨੀ ਟੱਟੂਆਂ ਦਾ ਮਹੱਲਾ ਆ, ਆ ਲਬਾਣਿਆਂ ਦਾ ਮਹੱਲਾ ਆ, ਸਾਰਾ ਹਿੰਦੂ ਸਮਾਜਿਕ ਢਾਂਚਾ ਚੱਲਦਾ ਆ ਰਿਹਾ। ਤਾਂਹੀਓ ਤਾਂ ਆਰ ਐਸ ਵਾਲੇ ਥਾਪੀਆਂ ਮਾਰਦੇ ਫਿਰਦੇ ਆ, ਲਲਕਾਰੇ ਮਾਰਦੇ ਫਿਰਦੇ ਆ ਕਿ ਜੱਟ ਵੀ ਹਿੰਦੂ ਹਨ। ਉਹ ਕੁਝ ਸੋਚੋ ਸਮਝੋ ਐ ਸ਼ੂਦਰ ਸਿੰਗਰੋ, ਤੁਹਾਨੂੰ ਬੇਨਤੀ ਆ, ਉਹ ਤੁਹਾਨੂੰ ਖਾਲਸਾ ਚੈਲੰਜ ਕਰਦਾ, ਅਗਰ ਤੁਹਾਡੇ ਵਿੱਚ ਗੱਠ ਆ ਤੁਸੀਂ ਕਾਲ ਕਰੋ ਦਾਸ ਇੰਦਰਜੀਤ ਸਿੰਘ ਬੱਲੋਵਾਲੀਆ ਤੇ ਉਹਦੀ ਟੀਮ ਨੂੰ, ਤੁਹਾਨੂੰ ਉਹ ਸਮਝਾਵੇਗਾ ਕਿ ਜਾਤ ਪਾਤ ਬ੍ਰਾਹਮਣ ਨੇ ਕਿਉਂ ਬਣਾਈ ਸੀ, ਕਿਵੇਂ ਬਣਾਈ ਹੈ, ਵਰਣ ਵਿਵਸਥਾ ਕੀ ਹੈ, ਕਿਵੇਂ ਭਾਰਤ ਦੇ ਲੋਕਾਂ ਨੂੰ ਹਜ਼ਾਰਾਂ ਸਾਲਾਂ ਤੋਂ ਕੰਟਰੋਲ ਰੱਖਿਆ ਜਾ ਰਿਹਾ ਆਰ ਐਸ ਬ੍ਰਾਹਮਣ ਦੇ ਵੱਲੋਂ, ਕਿਵੇਂ ਉਹਨਾਂ ਦੇ ਉੱਪਰ ਰਾਜ ਕੀਤਾ ਜਾ ਰਿਹਾ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ। ਮੈਂ ਸ਼ੂਦਰ ਸਿੰਘਾਂ ਨੂੰ ਲਲਕਾਰ ਕੇ ਕਹਿਣਾ, ਜਿਹੜਾ ਤੁਸੀਂ ਉਹ ਥਾਪੀਆਂ ਮਾਰਦੇ ਫਿਰਦੇ ਆ, ਓਏ ਜਾਓ ਆਪਣੀਆਂ ਧੀਆਂ ਭੈਣਾਂ ਨੂੰ ਬਚਾਓ। ਪੰਜਾਬ ਤੋਂ ਬਾਹਰ ਜਾ ਕੇ ਵੇਖੋ, ਹਰਿਆਣਾ, ਯੂਪੀ, ਰਾਜਸਥਾਨ, ਸਾਊਥ ਦੀਆਂ ਸਟੇਟਾਂ ਦੇ ਵਿੱਚ ਜਦੋਂ ਬ੍ਰਾਹਮਣ ਪਿੰਡ ਦੇ ਵਿੱਚ ਆਉਂਦਾ, ਤੁਹਾਡੀਆਂ ਧੀਆਂ ਭੈਣਾਂ ਨੂੰ ਨੰਗੀਆਂ ਛਾਤੀਆਂ ਕਰਕੇ ਸਾਹਮਣੇ ਆਉਣਾ ਪੈਂਦਾ। ਉੱਥੇ ਤੁਸੀਂ ਘੋੜੇ ਤੇ ਚੜ੍ਹ ਕੇ ਸਵਾਰੀ ਨਹੀਂ ਕਰ ਸਕਦੇ। ਸ਼ੂਦਰ ਸਿੰਘ, ਚਾਹੇ ਜੱਟ ਜਾਂ ਚਮਾਰ ਜਾਂ ਚੂੜਾ, ਆਊਟ ਆਫ ਪੰਜਾਬ ਕਿਤੇ ਘੋੜੇ ਤੇ ਚੜ੍ਹ ਕੇ ਨਹੀਂ ਸਵਾਰੀ ਕਰ ਸਕਦਾ। ਔਰ ਬਿਹਾਰ ਦੇ ਵਿੱਚ ਸ਼ੂਦਰ ਚਾਹੇ ਜੱਟ, ਚਮਾਰ, ਚੂੜਾ ਕੋਈ ਵੀ ਜਦੋਂ ਆਪਣੀ ਦੁਲਹਨ ਨੂੰ ਵਿਆਹ ਕੇ ਲਿਆਉਂਦਾ ਆ ਤਾਂ ਪਹਿਲੀ ਰਾਤ ਉਹਨੂੰ ਆਪਣੀ ਘਰਵਾਲੀ ਨੂੰ ਉਹ ਉਸ ਬਾਹਮਣ ਪੁਜਾਰੀ ਦੇ ਘਰ ਇੱਕ ਦੋ ਦੋ ਦਿਨ ਵਾਸਤੇ ਛੱਡਣਾ ਪੈਂਦਾ। ਉਹਦਾ ਸੁਹਾਗ ਰਾਤ ਜਿਹੜੀ ਆ ਬਾਹਮਣ ਦੇ ਘਰ 'ਚ ਬਿਤਾਈ ਜਾਂਦੀ ਆ। ਇਹ ਬੱਬੂ ਮਾਨ, ਦਲਜੀਤ ਮਾਨ ਜਾਂ ਹੋਰ ਜਿਹੜਾ ਸੁੰਨੜ ਸ਼ੂਦਰ ਸਿੰਗਰੋ, ਅਗਰ ਤੁਹਾਡੇ 'ਚ ਗੜਤ ਆ, ਜਾ ਕੇ ਆਪਣੀਆਂ ਭੈਣਾਂ ਦੀ ਇੱਜ਼ਤ ਬਚਾਵੋ ਪਹਿਲਾਂ, ਫਿਰ ਜਾ ਕੇ ਇੱਥੇ ਖਾਲਸੇ ਦਾ ਨੁਕਸਾਨ ਬਾਅਦ ਬਾਅਦ ਵਿੱਚ ਕਰਿਓ।
ਆਹ ਸੁਣੋ ਜਰਾ, ਕੱਲੇ ਜੱਟਾਂ ਦੇ ਜਾਂ ਚਮਾਰਾਂ ਦੇ ਜਾਂ ਚੂੜਿਆਂ ਦੇ ਗੀਤ ਨਹੀਂ ਆ ਰਹੇ, ਲਵਾਣਿਆਂ ਦੇ ਗੀਤ ਆਉਣੇ ਵੀ ਸ਼ੁਰੂ ਹੋ ਗਏ ਆ। ਇਹ ਬੱਬੂ ਮਾਨ ਦੀ ਭੈਣ ਰੀਤੂ ਮਾਨ ਦੇ ਇਹ ਬੋਲ ਸੁਣੋ ਜਰਾ, ਇਹ ਲਵਾਣਿਆਂ ਜਾਤ ਨੂੰ ਪ੍ਰਮੋਟ ਕਰ ਰਹੀ ਆ। ਬੁਰਕੀ ਦੇ ਭੁੱਖੇ ਜਿੰਨੇ ਵੀ ਸਿੰਗਰ ਆ, ਕਲਾਕਾਰ ਆ, ਇਹਨਾਂ ਦੇ ਕਰਤੂਤਾਂ ਦੇਖੋ ਤੁਸੀਂ ਸ਼ੂਦਰਾਂ ਦੀਆਂ ਕਿਹੋ ਜਿਹੀਆਂ ਆ। ਪਤਾ ਨਹੀਂ ਆਰਐਸਐਸ ਇਹਨਾਂ ਨੂੰ ਪਤਾ ਨਹੀਂ ਕਿੰਨਾ ਕੁ ਪੈਸਾ ਪੇ ਕਰ ਰਹੀ ਆ ਕਿ ਤੁਸੀਂ ਜਾਤ ਪਾਤ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ ਤਾਂ ਕਿ ਸਿੱਖ ਧਰਮ ਦਾ ਵੱਧ ਤੋਂ ਵੱਧ ਨੁਕਸਾਨ ਹੋ ਸਕੇ ਤੇ ਅਸੀਂ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਈਏ ਤੇ ਸਿੱਖਾਂ ਨੂੰ ਵੀ ਅਸੀਂ ਹਿੰਦੂ ਬਣਾ ਕੇ ਪੇਸ਼ ਕਰੀਏ, ਕਿਉਂਕਿ ਪੰਜਾਬ ਦੀ ਧਰਤੀ ਜਿਹੜੀ ਆ ਜਾਤ ਪਾਤ ਤੋਂ ਬਚੀ ਹੋਈ ਸੀ, ਪਰ ਸ਼ੂਦਰ ਸਿੰਘਾਂ ਨੇ ਏਦਾਂ ਖੜਦੰਬ ਮਚਾਇਆ ਕਿ ਸਿੱਖੀ ਦਾ ਇਹਨਾਂ ਵੱਲੋਂ ਪੂਰੀ ਤਰ੍ਹਾਂ ਨੁਕਸਾਨ ਕੀਤਾ ਜਾ ਰਿਹਾ। ਸੁਣੋ ਜਰਾ।
ਬੜਾ ਚੰਗਾ ਲੁਬਾਣਿਆਂ ਦਾ ਮੁੰਡਾ ਨੀ ਉਹ ਲੱਗੇ ਬੜਾ ਚੰਗਾ, ਨਿੱਤ ਮਾਰਦਾ ਗਲੀ ਦੇ ਵਿੱਚ ਗੇੜੇ, ਨਿੱਤ ਮਾਰਦਾ ਗਲੀ ਦੇ ਵਿੱਚ ਗੇੜੇ, ਨੀ ਖੜ ਜਾਂਦਾ ਬਾਂਹ ਫੜ ਕੇ, ਆਉਂਦੀ ਜਾਂਦੀ ਨੂੰ, ਆਉਂਦੀ ਜਾਂਦੀ ਨੂੰ, ਆਉਂਦੀ ਜਾਂਦੀ ਨੂੰ ਰਾਹਾਂ ਦੇ ਵਿੱਚ ਘੇਰੇ, ਨੀ ਖੜ ਜਾਂਦਾ ਬਾਂਹ ਫੜ ਕੇ। ਲੁਬਾਣਿਆਂ ਦਾ ਮੁੰਡਾ ਨੀ ਉਹ ਲੱਗੇ ਬੜਾ ਚੰਗਾ, ਲੁਬਾਣਿਆਂ ਦਾ ਮੁੰਡਾ ਨੀ ਉਹ ਲੱਗੇ ਬੜਾ ਚੰਗਾ।
ਸਦਕੇ ਜਾਈਏ ਸ਼ੂਦਰ ਸਿੰਗਰਾਂ ਦੇ, ਵਾਹ ਜੀ ਵਾਹ।